ਜਿੱਥੇ ਪੂਰਾ ਪੰਜਾਬ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪ੍ਰੈਸ ਕਾਨਫਰੰਸ ਵਿੱਚ ਕਹਿ ਰਹੇ ਨੇ ਕਿ ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ ਪੂਰੀ ਦੁਨੀਆ ਤੇ ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ ਚ بڑے ਵੱਡੇ ਮੁਜਾਰੇ ਹੋਏ ਨੇ ਆਸਟ੍ਰੇਲੀਆ ਚ ਬਹੁਤ ਵੱਡੇ ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਇਮੀਗ੍ਰੈਂਟਸ ਅਮਰੀਕਾ ਚ ਟੋਰਾਂਟੋ ਚ ਤਾਂ ਲੜਾਈ ਹੋਈ ਹੈ ਪਰ ਸੋ ਸੋ ਇਹ ਪੂਰੀ ਦੁਨੀਆ ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ ਰੋਜ਼ਗਾਰ ਘਟ ਗਏ ਹੁਣ ਹਰੇਕ ਕਹਿੰਦਾ ਜੀ ਕਿ ਇਹ ਇੰਨਾ ਕਰਕੇ ਸਾਡਾ ਰੋਜ਼ਗਾਰ ਜਾਂਦਾ ਪਰ ਇਹ ਆ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਜਿਗ ਲਾਅਨ ਆਰਡਰ ਨੂੰ ਕੋਈ ਕੋਈ ਇੱਕ ਬੰਦਾ ਖਰਾਬ ਕਰ ਰਿਹਾ ਹੁਣ ਸਖਤ ਸਜ਼ਾ ਦੇਵਾਂਗੇ ਪਰ ਇਹਦਾ ਮਤਲਬ ਇਹ ਨਹੀਂ ਆ ਕਿ ਆਪਣੇ ਵੇਸ ਚੋਂ ਹੀ ਕੋਈ ਆਪਣੇ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ ਰਾਏਪੁਰ ਛਤੀਸਗੜ ਦੀ ਰਾਜਧਾਨੀ ਕਲਕੱਤਾ ਸਾਡਾ ਸਾਰਾ ਟ੍ਰਾਂਸਪੋਰਟ ਦਾ ਬੀਨ ਸਾਡੇ ਪੰਜਾਬੀਆਂ ਦਾ ਕੱਲ ਨੂੰ ਉਹ ਕਹਿ ਦੇਣਗੇ ਇਧਰੋਂ ਕੱਢਦੇ ਆ ਸੀ ਇਹਨਾਂ ਨੂੰ ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਨੀ